ਧਿਆਨ ਲਾਉਣ ਦੀ ਪਰੰਪਰਾ ਅਤੇ ਯੋਗਾ ਜਿਹੜਾ ਹੈ ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੀਦੀ ਹੈ ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗ ਸ਼ਾਲਾ ਚ ਚੱਲ ਰਹੀ ਹੈ ਇਹ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗ ਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਖੇਤਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਤੇ ਸਰਵਾਈਕਲ ਦੀ ਪ੍ਰੋਬਲਮ ਸੀ ਜੋ ਇੱਥੇ ਯੋਗ ਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ 50% ਜੋ ਹੈ ਉਹ ਉਹ ਮੇਰੀ ਠੀਕ ਹੋ ਚੁੱਕੀ ਹੈ ਪਿਛਲੇ 2 ਮਹੀਨੇ ਤੋਂ ਇਹ ਯੋਗ ਸ਼ਾਲਾ ਵਿੱਚ ਆ ਰਹੇ ਹਾਂ ਤੇ ਇਹ ਫ੍ਰੀ ਆਫ ਕੋਸਟ ਹੈ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ ਸੂਬੇ ਦੇ ਵਿੱਚ ਹਰ ਰੋਜ਼ 4755 ਕਲਾਸਾਂ ਲੱਗਦੀਆਂ ਨੇ ਜਿੰਨਾ ਚ 215600 ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ લાભ ਪ੍ਰਾਪਤ ਕਰ ਰਹੇ ਹਨ ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮਡੀ ਯੋਗਸ਼ਾਲਾ ਸ਼ੁਰੂ ਕੀਤੀ ਹੈ ਜਿਸ ਦੇ ਨਾਲ ਤੇ ਮਨ ਤਨ ਸਾਰਾ ਸਵਸਥ ਰਹਦਾ ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਡੈਂਕਸੂਰਿਆ ਟੀਵੀ ਅੱਜ ਆਪਾਂ ਡੇਰਾ ਬਾਬਾ ਨਾਨਕ ਦੇ ਵਾਕਪਿੰਡਾਂ ਦਾ ਜਿਹੜਾ ਗਰਾਊਂਡ ਜੀਰੋ ਤੋਂ ਰਿਪੋਰਟ ਲੈ ਆਇਆ ਪ੍ਰਵਾਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਜਿੱਥੇ ਕਿ ਭਾਰੀ ਨੁਕਸਾਨ ਹੋਇਆ ਅੱਜ ਸਾਡੇ ਨਾਲ ਨੇ ਡੇਰਾ ਬਾਬਾ ਨਾਨਕ ਦੇ ਬਤਾਈਕ ਸਰਦਾਰ ਗੁਰਦੀਪ ਸਿੰਘ ਜੀ ਆਪਾਂ ਗੱਲਬਾਤ ਕਰਾਂਗੇ ਸਰ ਕਿਸ ਤਰੀਕੇ ਨਾਲ ਦੇਖਦੇ ਹੋ ਬਹੁਤ ਭਾਰੀ ਨੁਕਸਾਨ ਹੋਇਆ ਗੱਲ ਇਹ ਹੈ ਕਿ ਪਿਛਲੇ ਦਿਨੀ ਬੜੀ ਵੱਡੀ ਕੁਦਰਤੀ ਆਫਤ ਜਿਹੜੀ ਆ ਉਹ ਹੜ੍ਹ ਦੇ ਰੂਪ ਚ ਆਈ ਹੈ जिन्हें बहुत व्डा नुकसान जेरा बा नानक लगभग नब्बे पचानवे पिंड जिन्हों का नुकसान होया और पिंड पिंड जड़ी मुश्किल लोग ने, ने। अज भी बहुत सारे पिंड गाब भी अए ने उन्होंने भी मौका देखे हर एक ने महसूस किया कि बहुत वाडा पर मैं धनबाद उन्होंने एन जी ओ जिमिया भी लगियां खालसाइड है धार्मिक संस्था में लगियां तो पूरा प्रशासन ਇਨਾਂ ਦੇ ਲੋਕਾਂ ਦੇ ਵਿੱਚ ਇਹ ਸਭ ਕੀ ਘਰੀ ਦੇ ਵਿੱਚ ਜਿੰਨੇ ਜਿੰਨੇ ਮਿਸਾਲ ਦਿੱਤਾ ਆਪਣਾ ਯੋਗਦਾਨ ਪਾਇਆ ਅਮ ਨੂੰ ਪਤਾ ਕੱਲਾ ਬੰਦਾ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ ਭਾਵੇਂ ਕੋਈ ਐਮਐਲ ਹੋਵੇ ਕੋਈ ਚੇਅਰਮੈਨ ਹੋਵੇ ਤੇ ਇੰਨਾ ਵੱਡਾ ਜਿਹੜਾ ਹੋਇਆ ਮਸਵਾਨ ਹੋਇਆ ਕੀ ਘਰੀ ਆਈ ਤੇ ਹਰ ਇੱਕ ਦੇ ਸਹਿਯੋਗ ਨਾਲ ਹੀ ਜਿਹੜਾ ਵਾ ਉਹ ਨੂੰ ਥੋੜਾ ਘਟਾਇਆ ਤਾਂ ਜਾ ਸਕਦਾ ਪਰ ਤੁਮ ਤਾਂ ਨਹੀਂ ਹੋ ਸਕਦਾ ਬੜਾ ਲੰਮਾ ਸਮਾਂ ਲੱਗਣਾ ਇਹਨੂੰ ਲੋਕਾਂ ਨੂੰ ਆਪਣੇ ਪਿਆਰਾ ਚਰ ਹੋਣ ਵਾਸਤੇ ਅਜੇ ਤਾਂ ਜਿਵੇਂ ਮੈਂ ਸੋਚ ਰਿਹਾ ਕਿ ਇਹ ਤਾਂ ਲੋਕ ਆ ਰਹੇ ਨੇ ਥੋੜਾ ਦੁਖ ਮਡਾਰੇ ਅਖੀਰ 2-4 ਦਿਨ ਤੱਕ ਤਾਂ ਲੋਕ ਘਟ ਜਣ ਅੱਗੇ ਨੂੰ ਕਾਫੀ ਹੱਦ ਤੱਕ ਲੋਕ ਘਟ ਗਏ ਨੇ ਪਰ ਜਿਉ ਜੋ ਘਟਣਗੇ ਤੋਦ ਨਾ ਲੋਕਾਂ ਦੀਆਂ ਜਿਹੜੀਆਂ مصیبتਾਂ ਫਿਰ ਇਹਨਾਂ ਨੂੰ ਸਮਝ ਲੱਗੇਗੀ ਕਿ ਹੁਣ مصیبت ਆਪਣੇ ਕੱਲਿਆਂ ਦੇ ਚਿਰ ਤੇ ਪਈ ਐ ਤੇ مصیبت ਨੂੰ ਹੁਣ ਆਪਾਂ ਕੱਲਿਆਂ ਨੇ ਜਿੱਤਣਾ ਐ ਐਸ ਕਰਕੇ ਕੋਈ ਦਤ ਮਿਹਰਬਾਨ ਹੋਵੇ ਪ੍ਰਮਾਤਮਾ ਕਰੇ ਜਿੰਨੇ ਔਖਾ ਟਾਈਮ ਲਿਆਂਦਾ ਸੌਖਾ ਵੀ ਉਹ ਨਹੀਂ ਰਹਿ ਕੇ ਹੁਣ ਜਿਵੇਂ ਕਿ ਤੁਸੀਂ ਹੁਣ ਇਹ ਕਹੇ ਕੇ ਲੋਕ ਹਾਲੇ ਦੂਰ ਦਰਾਡੇ ਤੋਂ ਰਾਜਸਥਾਨ ਤੋਂ ਵੀ ਆ ਰਹੇ ਕਿਸੇ ਨਾ ਕਿਸੇ ਸੈਟ ਤੋਂ ਆ ਕੇ ਇੱਧਰ ਤੋਂ ਜਿਹੜੇ ਪੀੜ ਤੋਂ ਉਹਨਾਂ ਦੀ ਮਦਦ ਕਰ ਰਹੇ ਆ ਬਿਲਕੁਲ ਤੁਹਾਡੇ ਵੱਲੋਂ ਵੀ ਪੀੜ ਕੀਤੀ ਜਾ ਰਹੀ ਹੈ ਉਸ ਦੀ ਦੇਖੋ ਇਹਨਾਂ ਦੀ ਮਦਦ ਨੂੰ ਲੈ ਕੇ ਜਦੋਂ ਹੁਣ ਇਹ ਪਬਲਿਕ ਜਿੱਦਾਂ ਤੁਸੀਂ ਕਿਹਾ ਕਿ ਕੋਈ 2 ਦਿਨ ਅਜੇ ਕੀ 4 ਦਿਨ ਅਜੇ ਕੀ ਫਿਰ ਇਹਨਾਂ ਨੇ ਹੁਣੋਂ ਵੀ ਹਰ ਜਾਣਾ ਫਿਰ ਉਹਦੇ ਲਈ ਤੁਹਾਡੀ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਇਹਦਾ ਪੇਸ਼ਾ ਸਾਨੂੰ ਅਸੀਂ ਹਰ ਪਿੰਡ ਪਿੰਡ ਲੋਡ ਅਫਸਰਾਂ ਤੇ ਟੀਮਾਂ ਬਣਾਤੀਆਂ ਆ ਹਰ ਬੰਦਾ ਉਸ ਪਿੰਡ ਤੱਕ ਅਪਰੋਚ ਕਰੂਗਾ ਸਾਡਾ ਬੰਦਾ ਕੱਲੇ-ਕੱਲੇ ਘਰ ਨੂੰ ਟੱਚ ਕਰਾਂਗਾ ਇਹ ਸਰਕਾਰ ਕਰੇਗੀ ਟੱਚ ਇਹ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਮਦਦ ਕਰਨ ਦੀ ਜ਼ਰੂਰਤ ਹੋਵੇਗੀ ਜਿਹਦੇ ਪਸ਼ੂ ਨੇ ਉਹਨੂੰ ਚਾਰੇ ਦੀ ਜ਼ਰੂਰਤ ਹੋਏਗੀ ਜਾਂ ਕਾਟਰ ਫੀਡ ਦੀ ਜ਼ਰੂਰਤ ਹੋਏਗੀ ਉਹਨਾਂ ਲੋਕਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਸੰਭਵ ਮਦਦ ਆ ਸਰਕਾਰ ਵੱਲੋਂ ਕਰਨੀ ਹੈ ਤੇ ਕੁਝ ਲੋਕਾਂ ਵੱਲੋਂ ਇਹ ਵੀ ਇਲਜ਼ਾਮ ਲਾਇਆ ਜਾਂਦਾ ਕਿ ਐਂਟੀ ਗੈਜਰਾ ਜਿਹੜੀਆਂ ਟੀਮਾਂ ਨੇ ਉਹ ਉਲਤੇ ਬਹਿ ਕੇ ਜਾਂ ਕੁਰਸੀਆਂ ਤੇ ਬਹਿ ਕੇ ਚਲੀ ਜਾਂਦੀਆਂ ਆ ਟਾਡੇ ਲੋੋਂ ਉਪਰਾਲਾ ਕੀਤਾ ਜਾ ਰਿਹਾ ਵਾ ਕਿ ਅਫਸਰਾਂ ਨੂੰ ਜਿਹੜਾ ਉਹ ਕਾਰਨਾ ਵੀ ਕੀਤੀ ਜਾ ਰਹੀ ਹੈ ਕੀ ਕਹਿਣਾ ਚਾਹੁੰਦੇ ਦੇਖੋ ਇਹ ਵਿਰੋਧੀਆਂ ਦਾ ਕੰਮ ਹੈ ਵਿਰੋਧੀਆਂ ਦਾ ਕੰਮ ਹੈ ਸਿਰਫ ਨਿੰਦਣਾ ਇਹ ਉਹਨਾਂ ਦੀ ਰਾਜਨੀਤੀ ਸਭ ਨਾ ਚਲਦੀ ਪਰ ਜਿਹੜੇ ਲੋਕ ਐਸੇ ਕੁਝ ਪਰਸੈਂਟ ਲੋਕ ਨੇ ਜਿਹੜੇ ਮੈਂ ਉਹਨਾਂ ਲੋਕਾਂ ਨੂੰ ਕਹਿੰਦਾ ਕਿ ਰਾਜਨੀਤੀ ਕਰਨੋਂ ਹੋਰ ਬਧੀਰਾ ਟਾਈਮ ਹੈ ਐਸ ਵੇਲੇ ਇਨ੍ਹਾਂ ਗਰੀਬ ਲੋਕਾਂ ਦੇ ਜਿਨ੍ਹਾਂ ਨੂੰ ਕੁਦਰਤ ਹੀ ਮਾਰ ਪਈ ਹੈ ਇਨ੍ਹਾਂ ਤੇ ਰਾਜਨੀਤੀ ਕਰਨ ਦਾ ਤੇ ਕੋਈ ਮਤਲਬ ਨਹੀਂ ਬਣਦਾ ਅਈ ਤਾਂ ਇਹਨਾਂ ਨਾਲ ਤੁਹਾਨੂੰ ਇੱਕ ਡਾਗੇ ਖਰੋਂ ਦੀ ਜ਼ਰੂਰਤ ਆ। ਪਰ ਤੁਸੀਂ ਰਾਜਨੀਤੀ ਕਰਨੀ ਆ ਬਾਅਦ ਚ ਕਰ ਲਿਓ ਬਥੇਰਾ ਸਮਾਂ ਰਾਜਨੀਤੀ ਕਰਨ ਨੂੰ। ਤੁਹਾਨੂੰ ਕਿਹੜਾ ਰੋਕਣ ਦੇ ਰਾਜਨੀਤੀ ਕਰਨ ਤੋਂ? ਪ੍ਰੈਸ ਤਰਾਦੀ ਘਟਿਆ ਰਾਜਨੀਤੀ ਕਰਨੀ ਜਾ ਕੇ ਵੀਡੀਓ ਬਣਾਉਣੇ ਰੀਲਾਂ ਬਣਾਉਣੀਆਂ ਇਹ ਦੱਸਣਾ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਅਮਰੀਕਾ ਲਈਦੋਂ ਨਮੋਸ਼ੀ ਵਾਲੀ ਕੋਈ ਗੱਲ। ਤੁਹਾਡੇ ਵੱਲੋਂ ਪਿੰਡਾਂ ਦੇ ਦੌਰੇ ਕੀਤੇ ਗਏ ਟਰੈਕਟਰ ਤੇ ਗਏ ਹੋ। ਇਨੇ ਇੱਕ ਪਿੰਡਾਂ ਨੂੰ ਫਿਰੋਟ ਮੈਂ ਰੋਜ਼ ਹੀ ਜਾਂਦਾ ਜੀ ਮੈਂ ਰੋਜ਼ ਹੀ ਲੋਕਾਂ ਦੇ ਵਿੱਚ ਰਹਿਣਾ ਟਰੈਕਟਰ ਤੇ ਰਹਿਣਾ ਤੁਸੀਂ ਮੇਰੀ ਫੇਸਬੁੱਕ ਆਈਡੀ ਖੋਲ ਕੇ ਦੇਖੋ ਕਿ ਕਿੰਨੇ ਵਜੇ ਤੱਕ ਮੈਂ ਲੋਕਾਂ ਦੇ ਵਿੱਚ ਰਹਿਣਾ ਤੁਸੀਂ ਕੱਲ ਇੱਕ ਟਰਾਲੀ ਤੇ ਬੈਠ ਕੇ ਪਿੰਡਾਂ ਦੇ ਵਿੱਚ ਜਿਹੜੇ ਆ ਅਚਾਰਾ ਦੇਣ ਜਾ ਰਹੇ ਸੀ ਕੁਝ ਨਾਲ ਹੋਰ ਵੀ ਚਮਕਰੀਆਂ ਲੈ ਕੇ ਜਾਓ ਦੇਖੋ ਜੀ ਕਾਫੀ ਕਮੈਂਟਸ ਆਉਦੇ ਆਏ ਉਹਦੇ ਬਾਰੇ ਕਿਦਾਂ ਦੇਖੋ ਜੀ ਮੈਂ ਕਮੈਂਟ ਅੱਜ ਤੱਕ ਕੱਲੀ ਵੇਖੇ ਜਿਹੜੇ ਬੰਦਾ ਕਮੈਂਟ ਵੇਖਣ ਲੱਗ ਜੂਗਾ ਉਹਨੇ ਕਦੀ ਜ਼ਿੰਦਗੀ 'ਚ ਤਰੱਕੀ ਨਹੀਂ ਕਰਨੀ ਨਾ ਉਹਨੇ ਅੱਗੇ ਵਧਣਾ ਉਹ ਕਮੈਂਟਾਂ ਤੱਕ ਹੀ ਸੀਮਤ ਰਹਿ ਜਾਂਦਾ ਕਿਸੇ ਲੋਕਾਂ ਦੀ ਮੈਂ ਉਹਨਾਂ ਲੋਕਾਂ ਦੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ ਤਾਂ ਜਿਹੜੇ ਮੈਨੂੰ ਜਿੰਨੇ ਮੇਰੇ ਹੱਕ 'ਚ ਕੋਈ ਕਮੈਂਟ ਕੀਤਾ ਮੈਂ ਕਦੇ ਉਹਨੂੰ ਵੀ ਅਪਰੀਸ਼ੀਏਟ ਨਹੀਂ ਕੀਤਾ ਮੈਂ ਕਮੈਂਟਾਂ ਵਾਲੀ ਰਾਜਨੀਤੀ ਕਰਦਾ ਹੀ ਨਹੀਂ ਨਾ ਮੈਂ ਦੇਖਦਾ ਕਮੈਂਟ 'ਚ ਕੋਣ ਕੀ ਕਰ ਰਿਹਾ ਉਹਨਾਂ ਦੀ ਆਪਣੀ ਡਿਊਟੀ ਲੱਗੀ ਉਹ ਆਪਣੀ ਕਰੀ ਜਾਣ ਉਹਨਾਂ ਨੂੰ ਕੋਣ ਰੋਕਣ ਧਿਆ ਮੇਰੀ ਜਿਹੜੀ ਡਿਊਟੀ ਲੱਗੀ ਹੈ ਜਿਹੜੀ ਲੋਕਾਂ ਨੇ ਮੈਨੂੰ ਸੇਵਾ ਦਿੱਤੀ ਹੈ ਮੈਂ ਉਹਨੂੰ ਵੇਖਣਾ ਕਿ ਉਹ ਸੇਵਾ ਮੈਂ ਕਿਸ ਸਾ ਕਿਸ ਤਰੀਕੇ ਨਮਾ ਕਰ ਰਹੇ ਆ ਔਰ ਮੈਂ ਉਹਨਾਂ ਲੋਕਾਂ ਦੀ ਸੇਵਾ ਜਿੰਨਾ ਚਿਰ ਮੇਰੇ ਸਾਹ ਮੈਂ ਲੋਕਾਂ ਦੀ ਸੇਵਾ ਕਰਦੇ ਰਹਾਂਗਾ ਸੋ ਦੇਖ ਸਕਦੇ ਹੋ ਕਿ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਆ ਅਕਸਰ ਹੀ ਆਪਾਂ ਨੂੰ ਫੇਸਬੁੱਕ ਦੇ ਉੱਤੇ ਟੀਵੀ ਦੇ ਉੱਤੇ ਚੱਲਦੇ ਦੇਖ ਦੇਖੇ ਜਾਂਦੇ ਨੇ ਕਿ ਕਿ ਟਰੈਕਟਰਾਂ ਦੇ ਉੱਤੇ ਜਾ ਕੇ ਇਕੱਲੇ ਇਕੱਲੇ ਲੋਕਾਂ ਦੇ ਜਿਹੜੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਆ ਪਰ ਫਿਰ ਵੀ ਹਲਕਾ ਬਹੁਤ ਵੱਡਾ ਹੋਣ ਕਰਕੇ ਜਿੱਥੇ ਕਈ ਗੱਲ ਕੀਤੀ ਜਾਵੇ ਕਿ ਦਰਿਆ ਤੋਂ ਲੈ ਕੇ ਤੇ ਕਿਰਨਾਂ ਨਦੀ ਤੱਕ ਜਿਹੜਾ ਵਾ ਉਹ ਲੋਕ ਡੁੱਬੇ ਪਏ ਨੇ ਪਰ ਫਿਰ ਵੀ ਸਰਕਾਰ ਜਿਹੜੀ ਆ ਕਿਤੇ ਨਾ ਕਿਤੇ ਕੰਮ ਕਰਦੀ ਨਜ਼ਰ ਆ ਰਹੀ ਆ ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਕਮਾਨ ਬਟਾਲਾ ਡੇਰਾ ਬਾਬਰਾ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਧੰਕਸਵਰਿਆ ਟੀਵੀ ਅੱਜ ਆਪਾਂ ਡੇਰਾ ਬਾਬਾ ਨਾਨਕ ਦੇ ਵਾਪਕ ਪਿੰਡਾਂ ਦਾ ਜਿਹੜਾ ਗਰਾਊਂਡ ਜੀਰੋ ਤੋਂ ਰਿਪੋਰਟ ਲੈ ਆਏ ਆ ਵਾਪਕ ਪਿੰਡਾਂ ਦੇ ਵਿੱਚ ਜਾ ਰਹੇ ਆ ਜਿੱਥੇ ਕਿ ਭਾਰੀ ਨੁਕਸਾਨ ਹੋਇਆ ਅੱਜ ਸਾਡੇ ਨਾਲ ਨੇ ਡੇਰਾ ਬਾਬਾ ਨਾਨਕ ਦੇ ਬਤਾਈਕ ਸਰਦਾਰ ਗੁਰਦੀਪ ਸਿੰਘ ਜੀ ਆਪਾਂ ਗੱਲਬਾਤ ਕਰਾਂਗੇ ਸਰ ਕਿਸ ਤਰੀਕੇ ਨਾਲ ਦੇਖਦੇ ਹੋ ਬਹੁਤ ਭਾਰੀ ਨੁਕਸਾਨ ਹੋਇਆ ਗੱਲ ਲਿਆ ਕਿ ਪਿਛਲੇ ਦਿਨੀ ਬੜੀ ਵੱਡੀ ਕੁਦਰਤੀ ਆਫਤ ਜਿਹੜੀ ਆ ਉਹ ਹੜ੍ਹ ਦੇ ਰੂਪ ਚ ਆਈ ਔਰ ਜਿੰਨੇ ਬਹੁਤ ਵੱਡਾ ਨੁਕਸਾਨ ਜਿਹੜਾ ਡੇਰਾ ਬਾਬਾ ਨਾਨਕ ਦੇ ਲਗਭਗ 90 ਪਿੰਜਮੇ ਪਿੰਡਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਔਰ ਪਿੰਡਾਂ ਦੇ ਪਿੰਡ ਜਿਹੜੇ ਨੇ ਬੜੀ ਮੁਸ਼ਕਲ ਦੇ ਵਿੱਚ ਲੋਕ ਨੇ ਅੱਜ ਵੀ ਬਹੁਤ ਸਾਰੇ ਪਿੰਡਾਂ ਦਾ ਗਵਰਨਰ ਸਾਹਿਬ ਜਾਂ ਜੋ ਗਏ ਨੇ ਉਹਨਾਂ ਨੇ ਮੌਕਾ ਦੇਖਿਆ ਤਾਂ ਹਰ ਇੱਕ ਨੇ ਮਹਿਸੂਸ ਕੀਤਾ ਕਿ ਇਹ ਬਹੁਤ ਵੱਡਾ ਪਰ ਮੈਂ ਧੰਨਵਾਦ ਉਹਨਾਂ ਦਾ ਐਨਜੀਓ ਜਿੰਨੀਆਂ ਵੀ ਲੱਗੀਆਂ ਕਾਲ ਸਾਈਡ ਹੈ ਤਾਂ ਮੈਂ ਸੋਚਦਾ ਮੰਨ ਲਿਆ ਤਾਂ ਪੂਰਾ ਪ੍ਰਸ਼ਾਸਨ ਇਹਨਾਂ ਦੇ ਲੋਕਾਂ ਦੇ ਵਿੱਚ ਇਹ ਸਭ ਕੀ ਘੜੀ ਦੇ ਵਿੱਚ ਜਿੰਨੇ ਜਿੰਨੇ ਮਿਸਾਲ ਦਿੱਤਾ ਆਪਣਾ ਯੋਗਦਾਨ ਪਾਇਆ ਅਮ ਨੂੰ ਪਤਾ ਕੱਲਾ ਬੰਦਾ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ ਭਾਵੇਂ ਕੋਈ ਐਮਐਲ ਹੋਵੇ ਕੋਈ ਚੇਅਰਮੈਨ ਹੋਵੇ ਤੇ ਇੰਨਾ ਵੱਡਾ ਜਿਹੜਾ ਹੋਇਆ ਮਕਸੂਦ ਹੋਇਆ ਕੀ ਘੜੀ ਆਈ ਤੇ ਹਰ ਇੱਕ ਦੇ ਸਹਿਯੋਗ ਨਾਲ ਹੀ ਜਿਹੜਾ ਵਾ ਉਹ ਨੂੰ ਥੋੜਾ ਘਟਾਇਆ ਤਾਂ ਜਾ ਸਕਦਾ ਅੱਤ ਤਾਂ ਨਹੀਂ ਹੋ ਸਕਦਾ ਬੜਾ ਲੰਮਾ ਸਮਾਂ ਲੱਗਣਾ ਇਹਨੂੰ ਲੋਕਾਂ ਨੂੰ ਆਪਣੇ ਪਿਆਰਾ ਚਰ ਹੋਣ ਵਾਸਤੇ ਅਜੇ ਤਾਂ ਜਿਵੇਂ ਮੈਂ ਸੋਚ ਰਿਹਾ ਕਿ ਅਜੇ ਤਾਂ ਲੋਕ ਆ ਰਹੇ ਨੇ ਥੋੜਾ ਦੁੱਖ ਮਡਾਰੇ ਅਖੀਰ 2-4 ਦਿਨ ਤੱਕ ਘਟ ਜਾਣ ਅੱਗੇ ਨੂੰ ਕਾਫੀ ਹੱਦ ਤੱਕ ਲੋਕ ਘਟ ਗਏ ਨੇ ਪਰ ਜਿਉ ਜੋ ਘਟਣਗੇ ਤੇ ਉਦੋਂ ਤਾਂ ਲੋਕਾਂ ਦੀਆਂ ਜਿਹੜੀਆਂ مصیبتਾਂ ਫਿਰ ਇਹਨਾਂ ਨੂੰ ਸਮਝ ਲੱਗੇਗੀ ਕਿ ਹੁਣ مصیبت ਆਪਣੇ ਕੱਲਿਆਂ ਦੇ ਚਿਰ ਤੇ ਪਈ ਹੈ ਇਹ مصیبت ਨੂੰ ਹੁਣ ਆਪਾਂ ਕੱਲਿਆਂ ਜਿੱਤਣਾ ਐਸ ਕਰਕੇ ਖੁਦ ਦਾ ਮਿਹਰਬਾਨ ਹੋਵੇ ਪ੍ਰਮਾਤਮਾ ਕਰੇ ਜਿਨੇ ਔਕਾਤ ਟਾਈਮ ਲਿਆਂਦਾ ਸੌਖਾ ਵੀ ਉਹ ਨਹੀਂ ਰਹਿ ਕੇ ਹੁਣ ਜਿਵੇਂ ਕਿ ਤੁਸੀਂ ਹੁਣੇ ਕਿਹਾ ਹੈ ਕਿ ਲੋਕ ਹਾਲੇ ਦੂਰ ਦਰਾਡੇ ਤੋਂ ਰਾਜੇ ਤੋਂ ਤੋਂ ਵੀ ਆ ਰਹੇ ਕਿਸੇ ਨਾ ਕਿਸੇ ਸੈਟ ਤੋਂ ਆ ਕੇ ਇੱਧਰ ਤੋਂ ਜਿਹੜੇ ਪੀੜ ਤੋਂ ਉਹਨਾਂ ਦੀ ਮਦਦ ਕਰ ਰਹੇ ਹੈ ਬਿਲਕੁਲ ਤੁਹਾਡੇ ਵੱਲੋਂ ਵੀ ਪੀੜ ਕੀਤੀ ਹੋ ਰਹੀ ਹੈ ਉਸ ਦੀ ਦੇਖ ਰਿਹਾ ਨੰਦੀ ਮਦਦ ਨੂੰ ਲੈ ਕੇ ਜਦੋਂ ਹੁਣ ਇਹ ਪਬਲਿਕ ਜਿੱਦਾਂ ਤੁਸੀਂ ਕਿਹਾ ਕਿ ਕੋਈ ਦੋ ਦਿਨ ਅਜੇ ਕੀ ਚਾਰ ਦਿਨ ਅਜੇ ਕੀ ਫਿਰ ਇਹਨਾਂ ਨੇ ਹੁਣੋਂ ਵੀ ਹਟ ਜਾਣਾ ਫਿਰ ਉਹਦੀ ਤੁਹਾਡੀ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਇਹਦਾ ਪੇਸ਼ਾ ਸਾਨੂੰ ਅਸੀਂ ਹਰ ਪਿੰਡ ਪਿੰਡ ਲੋਡ ਅਫਸਰ ਭਰਾ ਤੇ ਟੀਮਾਂ ਬਣਾਤੀਆਂ ਹਰ ਬੰਦਾ ਉਸ ਪਿੰਡ ਤੱਕ ਅਪਰੋਚ ਕਰੂਗਾ ਸਾਡਾ ਬੰਦਾ ਕੱਲੇ-ਕੱਲੇ ਘਰ ਨੂੰ ਟੱਚ ਕਰਾਂਗਾ ਇਹ ਸਰਕਾਰ ਕਰੇਗੀ ਤਜਤ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਮਦਦ ਕਰਨ ਦੀ ਜ਼ਰੂਰਤ ਹੋਵੇਗੀ ਜਿਹਦੇ ਪਸ਼ੂ ਨੇ ਉਹਨੂੰ ਚਾਰੇ ਦੀ ਜ਼ਰੂਰਤ ਹੋਵੇਗੀ ਜਾਂ ਕਾਟਰ ਫੀਡ ਦੀ ਜ਼ਰੂਰਤ ਹੋਵੇਗੀ ਉਹਨਾਂ ਲੋਕਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਸੰਭਵ ਮਤਦਾ ਉਹ ਸਰਕਾਰ ਵੱਲੋਂ ਕਰਨੀ ਹੈ ਤੇ ਕੁਝ ਲੋਕਾਂ ਵੱਲੋਂ ਇਹ ਵੀ ਇਲਜ਼ਾਮ ਲਾਇਆ ਜਾਂਦਾ ਕਿ ਐਂਟੀ ਗਾਜਰਾ ਜਿਹੜੀਆਂ ਟੀਮਾਂ ਨੇ ਉਹ ਉਲਤੇ ਬੈ ਕੇ ਜਾਂ ਕੁਰਸੀਆਂ ਤੇ ਬੈ ਕੇ ਚਲੀ ਜਾਂਦੀਆਂ ਵਾ ਤੁਹਾਡੇ ਲੋ ਉਪਰਾਲਾ ਕੀਤਾ ਜਾ ਰਿਹਾ ਵਾ ਕਿ ਅਫਸਰਾਂ ਨੂੰ ਜਿਹੜਾ ਉਹ ਕਾੜਨਾ ਵੀ ਕੀਤੀ ਜਾ ਰਹੀ ਹੈ ਕੀ ਕਹਿਣਾ ਚਾਹੋਗੇ ਦੇਖੋ ਇਹ ਵਿਰੋਧੀਆਂ ਦਾ ਕੰਮ ਹੈ ਵਿਰੋਧੀਆਂ ਦਾ ਕੰਮ ਹੈ ਸਿਰਫ ਨਿੰਦਣਾ ਕਿ ਉਹਨਾਂ ਦੀ ਰਾਜਨੀਤੀ ਹਸਬ ਨਾਲ ਚਲਦੀ ਹੈ ਪਰ ਜਿਹੜੇ ਲੋਕ ਐਸੇ ਕੁਝ ਪਰਸੈਂਟ ਲੋਕ ਨੇ ਜਿਹੜੇ ਮਾਨਨ ਲੋਕਾਂ ਨੂੰ ਕਹਿਣਾ ਕਿ ਰਾਜਨੀਤੀ ਕਰਨ ਹੋਰ ਬਥੇਰਾ ਟਾਈਮ ਹੈ ਐਸ ਵੇਲੇ ਇੰਨਾ ਗਰੀਬ ਲੋਕਾਂ ਦੇ ਜਿਨ੍ਹਾਂ ਨੂੰ ਕੁਦਰਤੀ ਮਾਰ ਪਈ ਹੈ ਇਹਨਾਂ ਤੇ ਰਾਜਨੀਤੀ ਕਰਨ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਅੱਜ ਤਾਂ ਇਹਨਾਂ ਨਾਲ ਤੁਹਾਨੂੰ ਹੱਥ ਡਾ ਕੇ ਖਰੋਨ ਦੀ ਜ਼ਰੂਰਤ ਵਾ ਤਾਂ ਤੁਸੀਂ ਰਾਜਨੀਤੀ ਕਰਨੀ ਆ ਬਾਅਦ ਚ ਕਰ ਲਿਓ ਬਥੇਰਾ ਸਮਾਂ ਰਾਜਨੀਤੀ ਕਰਨ ਨੂੰ ਤੁਹਾਨੂੰ ਕਿਹੜਾ ਰੋਕਣ ਦੇ ਰਾਜਨੀਤੀ ਕਰਨ ਤੋਂ ਪ੍ਰੈਸ ਤਰਾਦੀ ਘਟਿਆ ਰਾਜਨੀਤੀ ਕਰਨੀ ਜਾ ਕੇ ਵੀਡੀਓ ਬਣਾਉਣੇ ਰੀਲਾਂ ਬਣਾਉਣੀਆਂ ਇਹ ਦੱਸਣਾ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਅਮਰੀਕਾ ਲਈ ਦੂ ਨਮੋਸ਼ੀ ਵਾਲੀ ਕੋਈ ਗੱਲ ਤੁਹਾਡੇ ਵੱਲੋਂ ਪਿੰਡਾਂ ਦੇ ਦੌਰੇ ਕੀਤੇ ਗਏ ਟਰੈਕਟਰ ਤੇ ਗਏ ਹੋ ਕਿਨੇਕ ਪਿੰਡਾਂ ਨੂੰ ਫਿਰੋਟ ਮੈਂ ਰੋਜ਼ ਹੀ ਜਾਂਦਾ ਜੀ ਮੈਂ ਰੋਜ਼ ਹੀ ਰੋਕਾਂ ਦੇ ਵਿੱਚ ਰਹਿਣਾ ਟਰੈਕਟਰ ਤੇ ਰਹਿਣਾ ਤੁਸੀਂ ਮੇਰੀ ਫੇਸਬੁੱਕ ਆਈਡੀ ਖੋਲ ਕੇ ਦੇਖੋ ਕਿ ਕਿੰਨੇ ਵਜੇ ਤੱਕ ਮੈਂ ਲੋਕਾਂ ਦੇ ਵਿੱਚ ਰਹਿੰਦਾ ਤੁਸੀਂ ਕੱਲ ਇੱਕ ਟਰਾਲੀ ਦੇ ਉੱਤੇ ਬੈਠ ਕੇ ਪਿੰਡਾਂ ਦੇ ਵਿੱਚ ਜਿਹੜੇ ਆਚਾਰਾ ਦੇਣ ਜਾ ਰਹੇ ਸੀ ਕੁਝ ਨਾਲ ਹੋਰ ਵੀ ਚਮਕਰੀਆਂ ਲੈ ਕੇ ਜਾਓ ਦੇਖੋ ਜੀ ਕਾਫੀ ਕਮੈਂਟਸ ਆਏ ਹੋ ਉਹਦੇ ਬਾਰੇ ਕਿਦਾਂ ਦੇਖੋ ਜੀ ਮੈਂ ਕਮੈਂਟ ਅੱਜ ਤੱਕ ਕੱਲੀ ਵੇਖੀ ਜਿਹੜੇ ਬੰਦਾ ਕਮੈਂਟ ਵੇਖਣ ਲੱਗ ਜੂਗਾ ਉਹਨੇ ਕਦੀ ਜ਼ਿੰਦਗੀ ਚ ਤਰੱਕੀ ਨਹੀਂ ਕਰਨੀ ਨਾ ਉਹਨੇ ਅੱਗੇ ਵਧਣਾ ਉਹ ਕਮੈਂਟਾਂ ਤਾਂ ਕਿਸੇਮਤ ਰਹਿ ਜਾਂਦਾ ਕਿਸੇ ਲੋਕਾਂ ਦੀ ਮੈਂ ਉਹਨਾਂ ਲੋਕਾਂ ਦੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ ਤਾਂ ਜਿਹੜੇ ਮੈਨੂੰ ਜਿੰਨੇ ਮੇਰੇ ਹੱਕ ਚ ਕੋਈ ਕਮੈਂਟ ਕੀਤਾ ਮੈਂ ਕਦੀ ਉਹਨੂੰ ਵੀ ਅਪਰੀਸ਼ੀਏਟ ਨਹੀਂ ਕੀਤਾ ਮੈਂ ਕਮੈਂਟਾਂ ਵਾਲੀ ਰਾਜਨੀਤੀ ਕਰਦਾ ਹੀ ਨਹੀਂ ਨਾ ਮੈਂ ਦੇਖਦਾ ਕਮੈਂਟ ਕੀ ਕੋਣ ਕੀ ਕਰ ਰਿਹਾ ਉਹਨਾਂ ਦੀ ਆਪਣੀ ਡਿਊਟੀ ਲੱਗੀ ਉਹ ਆਪਣੀ ਕਰੀ ਜਾਣ ਉਹਨਾਂ ਨੂੰ ਕੋਣ ਰੋਕਣ ਧਿਆ ਮੇਰੀ ਜਿਹੜੀ ਡਿਊਟੀ ਲੱਗੀ ਹੈ ਜਿਹੜੀ ਲੋਕਾਂ ਨੇ ਮੈਨੂੰ ਸੇਵਾ ਦਿੱਤੀ ਹੈ ਮੈਂ ਉਹਨੂੰ ਵੇਖਣਾ ਕਿ ਉਹ ਸੇਵਾ ਮੈਂ ਕਿਸਾ ਕਿਸ ਤਰੀਕੇ ਨਾਲ ਮੈਂ ਕਰ ਰਿਹਾ ਔਰ ਮੈਂ ਉਹਨਾਂ ਲੋਕਾਂ ਦੀ ਸੇਵਾ ਜਿੰਨਾ ਚਿਰ ਮੇਰੇ ਸਾਹ ਮੈਂ ਲੋਕਾਂ ਦੀ ਸੇਵਾ ਕਰਦੇ ਰਹਿੰਦਾ। ਸੋ ਦੇਖ ਸਕਦੇ ਹੋ ਕਿ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਆਕਸਰ ਹੀ ਆਪਾਂ ਨੂੰ ਫੇਸਬੁੱਕ ਦੇ ਉੱਤੇ ਟੀਵੀ ਦੇ ਉੱਤੇ ਚੱਲਦੇ ਦੇਖੇ ਜਾਂਦੇ ਨੇ ਕਿ ਕਿ ਟਰੈਕਟਰਾਂ ਦੇ ਉੱਤੇ ਜਾ ਕੇ ਇਕੱਲੇ-ਇਕੱਲੇ ਲੋਕਾਂ ਦੇ ਜਿਹੜੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਆ ਪਰ ਫਿਰ ਵੀ ਹਲਕਾ ਬਹੁਤ ਵੱਡਾ ਹੋਣ ਕਰਕੇ ਜਿੱਥੇ ਕਈ ਗੱਲ ਕੀਤੀ ਜਾਵੇ ਕਿ ਦਰਿਆ ਤੋਂ ਲੈ ਕੇ ਤੇ ਕਿਰਨਾਂ ਨਦੀ ਤੱਕ ਜਿਹੜਾ ਵਾ ਉਹ ਲੋਕ ਡੁੱਗੇ ਪਏ ਨੇ ਪਰ ਫਿਰ ਵੀ ਸਰਕਾਰ ਜਿਹੜੀ ਆ ਕਿਤੇ ਨਾ ਕਿਤੇ ਕੰਮ ਕਰਦੀ ਨਜ਼ਰ ਆ ਰਹੀ ਆ ਕੈਮਰਾਮੈਨ ਸੁਨੀ ਦੇ ਨਾਲ ਸਰਵਜਿੰ ਸਿੰਘ ਘਮਾਨ ਬਟਾਲਾ ਡੇਰਾ ਬਾਬਰਾ